ਇਸ ਸਸੇ ਕਾ ਨੌਜਵਾਨ ਹੈ ਗੁਰਪ੍ਰੀਤ ਸਿੰਘ ਹਰੀ ਨੌ ਦੇ ਕਤਲ ਮਾਮਲੇ ਬਾਰੇ ਕੀਤੇ ਕੁਝ ਅਹਿਮ ਖੁਲਾਸੇ ਤੇ ਭਾਈ ਅਮਰਤਪਾਲ ਸਿੰਘ ਖਿਲਾਫ ਪੇਸ਼ ਕੀਤੇ ਕਈ ਸਬੂਤ ਦੇਖੋ ਤੇ ਸੁਣੋ ਪੂਰਾ ਲਾਈਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 8 ਅਕਤੂਬਰ 2024 ਨੂੰ ਗੁਰਪ੍ਰੀਤ ਸਿੰਘ ਹਰੀ ਨੌ ਦਾ ਫਰੀਦਕੋਟ ਦੇ ਵਿੱਚ ਖੁਸ਼ਬੰਦੀ ਆਏ ਮੋਟਰਸਾਈਕਲ ਤੇ ਉਹਨਾਂ ਕਤਲ ਕਰ ਦਿੱਤਾ 2 ਮਹੀਨੇ ਹੋ ਗਏ ਕਤਲ ਹੋਏ ਨੂੰ ਇਹ ਕਤਲ ਹੁੰਦਿਆ ਸਾਰ ਉਸਦੇ ਪਰਿਵਾਰ ਨੇ ਅਮਰਤਪਾਲ ਸਿੰਘ ਦਾ ਇਹਦੇ ਵਿੱਚ ਨਾਮ ਲਿਆ ਉਸ ਤੋਂ ਬਾਅਦ ਪੁਲਿਸ ਨੇ ਵੀ ਕਿਹਾ ਕਿ ਜਿਹੜਾ ਅਮਰਤਪਾਲ ਸਿੰਘ ਆ ਇਹ ਪਿੱਛੇ ਆ ਇਸ ਕਤਲ ਦੇ ਸਾਡੇ ਸਾਡਾ ਵੀ ਇਹ ਮੰਨਣਾ ਵਾ ਤੇ ਸਾਨੂੰ ਇਹ ਪਤਾ ਵੀ ਆ ਕੱਲਾ ਮੰਨਣਾ ਹੀ ਨਹੀਂ ਕੱਡੀ ਸਮਝ ਵੀ ਨਹੀਂ ਸਾਨੂੰ ਪਤਾ ਆ ਕਿ ਇਹ ਕਤਲ ਉਹਨੇ ਕਰਵਾਇਆ ਤੇ ਉਹਦੇ ਵਿੱਚ ਸਾਡੇ ਕੋਲ ਜਿਹੜੇ ਸਬੂਤ ਆ ਤਾਥ ਆ ਉਹ ਅਸੀਂ ਪੇਸ਼ ਕਰਨ ਤੋਂ ਪਹਿਲਾਂ ਇਹ ਦੱਸਾਂਗੇ ਵੀ ਉਹ ਕਾਰਵਾਈਆਂ ਜਿਹੜੀਆਂ ਪਹਿਲਾਂ ਹੋ ਰਹੀਆਂ ਸੀ ਕਤਲ ਤੋਂ ਪਹਿਲਾਂ ਉਹ ਕਿਵੇਂ ਦੀ ਆਹੀਂ ਕੋਸ਼ਟੇ ਸੇਖਿਆ ਉਹ ਇਸ ਗੱਲ ਤੇ ਯਕੀਨ ਨਹੀਂ ਕਰਦੇ ਉਹ ਕਹਿੰਦੇ ਕਿ ਇਹ ਕਤਲ ਜਿਹੜਾ ਆ ਜਾਂ ਇਦਾਂ ਦੀ ਕਾਰਵਾਈ ਅਮਰਪਾਲ ਸਿੰਘ ਜਾਂ ਅਮਰਪਾਲ ਸਿੰਘ ਦੇ ਬੰਦੇ ਨਹੀਂ ਕਰਵਾ ਸਕਦੇ ਸੋ ਜਿੰਨੀ ਆ ਮੈਂ ਗੱਲਾਂ ਕਰੂੰਗਾ ਬੇਨਤੀ ਹੈ ਵੀ ਜਿਹੜੀ ਗੱਲ ਤੇ ਸੱਚੀ ਆ ਉਹ ਭਾਵੇਂ ਤੁਸੀਂ ਨਾ ਛੇੜਿਓ ਜਿਹੜੀ ਗੱਲ ਮੈਂ ਝੂਠੀ ਕਰੂੰਗਾ ਜਾਂ ਝੂਠ ਬੋਲੂੰਗਾ ਉਹ ਦੱਸ ਦਿਓ ਵੀ ਆ ਗੱਲ ਮੇਰੀ ਝੂਠ ਆ ਗੱਲਾਂ ਦੇ ਮੈਂ ਨੰਬਰ ਦੱਸ ਦੂੰਗਾ ਆ ਇੰਨੇ ਨੰਬਰ ਗੱਲ ਆਏ ਨਹੀਂ ਨੰਬਰ ਤੇ ਮੈਨੂੰ ਨੰਬਰ ਦੱਸ ਦੇ ਵੀ ਆ ਜਿਹੜੀ ਤੂੰ ਇੰਨੇ ਨੰਬਰ ਤੇ ਗੱਲ ਕੀਤੀ ਆ ਇਹ ਗੱਲ ਝੂਠੀ ਆ ਤੇ ਮੈਂ ਆਪਣੀ ਗੱਲ ਦਾ ਜਵਾਬ ਦੇ ਹੀ ਆ ਕਿਉਂਕਿ ਗੱਲ ਰਿਕਾਰਡ ਹੋ ਰਹੀ ਆ ਜਿੱਥੇ ਵੀ ਮੈਂ ਝੂਠ ਲੱਗੂਗਾ ਤੁਹਾਨੂੰ ਜਾਂ ਤੁਹਾਨੂੰ ਜਾਣਣ ਦੀ ਇੱਛਾ ਹੋਊਗੀ ਤੇ ਮੈਂ ਉਹਦਾ ਆਪਣੀ ਗੱਲ ਦਾ ਜਵਾਬ ਦੇ ਹੀ ਆ ਤੇ ਮੈਂ ਜਿਹੜੀ ਆ ਸਾਡੇ ਕੋਲ ਗੱਲਾਂ ਦੇ ਸਬੂਤ ਵੀ ਹੈਗੇ ਆ ਤੇ ਔਨ ਆਉਣ ਵਾਲੇ ਟਾਈਮ 'ਚ ਨਾਲ ਦੀ ਨਾਲ ਅਸੀਂ ਉਹ ਜਨ ਤੱਕ ਵੀ ਕਰਦੇ ਜਾਵਾਂਗੇ ਸੋ ਪਹਿਲਾ ਜਿਹੜਾ ਮੁੱਦਾ ਵਾ ਕਿ ਅਮਰਤਪਾਲ ਸਿੰਘ ਦੇ ਨਾਲ ਜਿਹੜਾ ਸੱਜੇ ਹੱਥੇ ਦੇ ਬੰਦਾ ਹੁੰਦਾ ਸੀ ਗੁਰਪ੍ਰੀਤ ਸਿੰਘ ਗੁੰਦਾਰਾ ਗੁਰਪ੍ਰੀਤ ਸਿੰਘ ਗੁੰਦਾਰਾ ਨੇ ਇੱਕ ਬੀਬੀ ਦੇ ਵਿਧਵਾ ਬੀਬੀ ਦੇ 25 ਲੱਖ ਦੇ ਕਰੀਬ ਜਿਹੜੇ ਆ ਪੈਸੇ ਨਾ ਲਏ ਤੇ ਉਹ ਬੀਬੀ ਮੋਰਚੇ 'ਚ ਆ ਗਈ ਸਿੰਘਾਂ ਕੋਲ ਅ ਬਰਗਾੜੀ ਮੋਰਚੇ 'ਚ ਤੇ ਉਹ ਸਿੰਘਾਂ ਨੇ ਗੱਲ ਪੰਚਾਈ ਅਮਰਤਪਾਲ ਕੋਲ ਕਿ ਅਮਰਤਪਾਲ ਸਿੰਘ ਕੋਲ ਕਿ ਤੇਰੇ ਨਾਲ ਜਿਹੜਾ ਬੰਦਾ ਵਾ ਇਹਨੇ ਇਸ ਵਿਧਵਾ ਬੀਬੀ ਦੀ ਜ਼ਮੀਨ ਦੱਬੀ ਉਹ ਦਿਨ ਤੋਂ ਇਨਕਾਰੀ ਹੋ ਗਿਆ ਤੇ ਇਹਦੀ ਜਥੇਬੰਦੀ ਦੀ ਇੱਕ ਸਿੰਘ ਨੇ ਇਹ ਗੱਲ ਕਹੀ ਕਿ ਅਸੀਂ ਇਹ ਬੀਬੀ ਨੂੰ ਪੈਸੇ ਦੇ ਦੇਣੇ ਆ 25 ਲੱਖ ਰੁਪਇਆ ਤੇ ਇਹ ਗੱਲ ਨੂੰ ਨਾ ਚੁੱਕੇ ਹੁਣ ਤੇ ਬੀਬੀ ਨੇ ਅੱਗੋਂ ਜਵਾਬ ਦਿੱਤਾ ਕਿ ਜਿਹੜਾ 25 ਲੱਖ ਆ ਤੁਸੀਂ ਦੇ ਰਹੇ ਹੋ ਇਹ ਪੰਥਵਲ ਪੰਥ ਦਾ 25 ਲੱਖ ਆ ਕਿ ਇਹ ਗੁਰਪ੍ਰੀਤ ਸਿੰਘ ਗੁੰਦੇਰੇ ਦਾ 25 ਲੱਖ ਆ ਕਿ ਮੈਂ ਪੰਥ ਦਾ ਪੈਸਾ ਨਹੀਂ ਲੈਣਾ ਉਹ ਆਪਣਾ ਪੈਸਾ ਦਵੇ ਤੇ ਗੁਰਪ੍ਰੀਤ ਸਿੰਘ ਹੰਦਾਰਾ ਦਾ ਅੱਗੋਂ ਜਵਾਬ ਹੀ ਕਿ ਉਹਨੇ ਸ਼ਲੀਲ ਲਫ਼ਜ਼ ਵਰਤ ਕੇ ਇੱਕ ਗੱਲ ਕਹੀ ਕਿ ਤੈਨੂੰ ਅਸੀਂ ਗੋਲੀ ਮਾਰਨੀ ਆ ਐਸੀ ਕੀ ਲੱਭਦੀਆਂ ਫਿਰ ਕਈ ਬੰਦਿਆਂ ਨੇ ਕਹਿਤਾ ਕਿ ਇਹ ਬੰਦੇ ਇਦਾਂ ਦੇ ਹੀ ਆ ਕਿ ਬੀਬੀ ਨੂੰ ਨਾ ਕੁਝ ਕਹਿ ਦੇਣਾ ਇਸ ਕਰਕੇ ਉਹ ਮੁੱਦਾ ਜਿਹੜਾ ਵਾ ਜਿਹੜਾ ਅਮਰਤਪਾਲ ਨੇ ਵੀ ਉਹ ਬੀਬੀ ਦੀ ਸਾਈਡ ਨਹੀਂ ਲਈ ਉਹਦਾ ਪੱਖ ਨਹੀਂ ਲਿਆ ਤੇ ਗੱਲ ਆਈ ਗਈ ਗੱਲ ਕਰ ਦਿੱਤੀ ਇਹ ਗੱਲ ਦੇ ਬੜੇ ਬੰਦੇ ਗਵਾਹ ਆ ਜੇ ਮੇਰੀ ਗੱਲ ਝੂਠੀ ਆ ਤੇ ਮੈਨੂੰ ਦੱਸ ਦੋ ਕਿ ਮੇਰੀ ਇਹ ਗੱਲ ਝੂਠੀ ਆ ਦੂਜਾ ਮੁੱਦਾ ਕੇ ਜਿਹੜਾ ਵਿਕਰਮਜੀਤ ਸਿੰਘ ਆ ਇੱਕ ਬੀਬੀ ਨਾਲ ਗਲਤ ਸੀ ਤੇ ਇਲਜ਼ਾਮ ਹੀ ਤੇ ਇਹਨੇ ਮੰਨਿਆ ਵੀ ਬੜੇ ਬੰਦਿਆਂ ਸਾਹਮਣੇ ਤੇ ਇਹ ਮੁੱਦਾ ਜਦੋਂ ਆਇਆ ਅਮਰਤਪਾਲ ਸਿੰਘ ਕੋਲ ਤੇ ਅਮਰਤਪਾਲ ਸਿੰਘ ਨੇ ਇਹ ਵਿਕਰਮਜੀਤ ਸਿੰਘ ਦੀ ਜਿਹੜੀ ਆ ਉਹ ਪੱਖ ਲਿਆ ਇਸੇ ਬੰਦੇ ਕਰਕੇ ਹੀ ਜਿਹੜਾ ਅਜਨਾਲੇ ਵਾਲੀ ਘਟਨਾ ਆ ਜਿਹੜੀ ਉਹਦੇ ਪਿੱਛੇ ਇਹੀ ਬੰਦਾ ਵਿਕਰਮਜੀਤ ਸਿੰਘ ਇਹਦੇ ਮਾਤਾ ਦੇ ਕਹਿਣ ਮੁਤਾਬਕ ਵਿਕਰਮਜੀਤ ਸਿੰਘ ਇਹਨਾਂ ਦਾ 85 ਲੱਖ ਰੁਪਇਆ ਲੈ ਕੇ 도ੜ ਗਿਆ ਅਮਰਤਪਾਲ ਸਿੰਘ ਹੋਣਾਂ ਦਾ ਬਾਅਦ ਵਿੱਚ ਤੇ ਜਦੋਂ ਇਹ ਬੀਬੀ ਨੇ ਗੱਲ ਕਹੀ ਕਿ ਸਾਡਾ 85 ਲੱਖ ਲੈ ਕੇ 도ੜ ਗਿਆ ਅਮਰਤਪਾਲ ਸਿੰਘ ਦੀ ਮਾਤਾ ਨੇ ਤੇ ਉੱਥੇ ਇੱਕ ਸਿੰਘ ਨੇ ਕਿਹਾ ਜਿਨ੍ਹਾਂ ਦਾ ਨਾਮ ਜੁਗਰਾਤ ਸਿੰਘ ਮਝੈਲ ਉਹਨਾਂ ਨੇ ਕਿਹਾ ਕਿ ਪੰਥ ਦਾ ਸੀ ਉਹ 85 ਲੱਖ ਕੇ ਮਾਤਾ ਜੀ ਤੁਹਾਡਾ ਸੀ ਤੇ ਮਾਤਾ ਨੂੰ ਇਸ ਗੱਲ ਤੇ ਗੁੱਸਾ ਆਇਆ ਸਾਡਾ ਵੀ ਇਹ ਸਵਾਲ ਆਇਆ ਕਿ ਉਹ ਪੰਥ ਦਾ ਪੈਸਾ ਸੀ ਕਿ ਉਹ ਅਮਰਤਪਾਲ ਸਿੰਘ ਦਾ ਪੈਸਾ ਸੀ ਜਿਹੜਾ 85 ਲੱਖ ਲੈ ਕੇ 도ੜ ਗਿਆ ਸੋ ਪਹਿਲੋਂ ਗੱਲ 25 ਲੱਖ ਉਹਨੂੰ ਆਫਰ ਕੀਤੀ ਗੁਰਪੇ ਸਿੰਘ ਨੂੰ ਗੁਰਪੇ ਸਿੰਘ ਉਹ ਬੀਬੀ ਨੂੰ ਤੇ ਹੁਣ ਇਹਨਾਂ ਦਾ 85 ਲੱਖ ਲੈ ਕੇ 도ੜ ਗਿਆ ਪੈਸੇ ਦਾ ਵੀ ਨਾਲ ਨਾਲ ਆਪਾਂ ਹਿਸਾਬ ਰੱਖੀ ਜਾਵਾਂਗੇ ਫਿਰ ਇਹੀ ਮੁੱਦਾ ਚੁੱਕਣ ਵਾਲੀ ਤੀਜੀ ਘਟਨਾ ਹੈਗੀ ਆ ਵਰਿੰਦਰ ਸਿੰਘ ਦੀ ਵਰਿੰਦਰ ਸਿੰਘ ਨੇ ਇਹ ਮੁੱਦਾ ਚੁੱਕਿਆ ਤੇ ਵਰਿੰਦਰ ਸਿੰਘ ਨੂੰ ਜਵਾਬ ਦੇਣ ਦੀ ਬਜਾਏ ਇਹਨਾਂ ਵਰਿੰਦਰ ਸਿੰਘ ਹੀ ਚੁੱਕ ਲਿਆ ਵਰਿੰਦਰ ਸਿੰਘ ਅਮਰਤਾ ਰੀ ਸਿੰਘ ਆ ਗੁਰਦੁਆਰੇ ਸਾਹਿਬ ਤੋਂ ਉਹਨੂੰ ਟਕਸਾਲ ਤੋਂ ਚੁੱਕਿਆ ਤੇ ਕਈ ਦਰਜਣ ਬੰਦਿਆਂ ਨੇ ਮਿਲ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਉਹਨੂੰ ਧੋਖੇ ਨਾਲ ਗੁਰਦੁਆਰੇ ਸਾਹਿਬ ਕੋਲ ਚੁੱਕ ਕੇ ਲਿਆ ਤੇ ਕੁੱਟਣ ਤੋਂ ਬਾਅਦ ਗੁਰੂਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਇਹ ਮੰਨਕਰ ਹੋਵੇ ਮੀਡੀਆ ਦੇ ਵਿੱਚ ਵੀ ਗੁਰੂਗ੍ਰੰਥ ਸਾਹਿਬ ਦੀ ਹਾਜ਼ਰੀ ਚ ਕਿ ਅਸੀਂ ਇਹ ਕੰਮ ਨਹੀਂ ਕੀਤਾ ਸਾਡੇ ਤੇ ਝੂਠਾ ਇਲਜ਼ਾਮ ਲੱਗਦਾ ਫਿਰ ਇਹ ਸਪਰਾਉਡ ਪਿੰਡ ਕਈ ਸਿੰਘਾਂ ਦੇ ਸਾਹਮਣੇ ਅਮਰਪਾਲ ਸਿੰਘ ਇਹ ਕੱਲ ਨੂੰ ਮੰਨ ਗਿਆ ਉਹ ਵੇਰਵਾ ਵੀ ਸਾਡੇ ਕੋਲ ਹੈਗਾ ਪਰ ਇਹੋ ਜਿਹੀ ਗੱਲਾਂ ਆਪਾਂ ਡਿਟੇਲ ਚ ਨਹੀਂ ਦੱਸਨੀਆ ਵਿਸਤਾਰ ਚ ਕਿ ਗੱਲਬਾਤ ਲੰਬੀ ਹੋ ਜਾਂਦੀ ਉੱਥੇ ਭਾਈ ਅਮਰੀਕ ਸਿੰਘ ਜੀ ਵੀ ਉਹਨਾਂ ਕੋਲੋਂ ਵੀ ਇਹਨੇ ਮਾਫੀ ਮੰਗੀ ਕਿ ਅਸੀਂ ਇਹ ਕੰਮ ਕੀਤਾ ਕਿਉਂਕਿ ਉਹ ਗੁਰਦੁਆਰਾ ਸਾਹਿਬ ਤੋਂ ਅਮਰਤਾਰ ਸਿੰਘ ਚੁੱਕਿਆ ਸੀ ਇਸ ਕਰਕੇ ਉਹਦੋਂ ਮਾਫੀ ਮੰਗੀ ਕਿ ਤੁਹਾਡੇ ਵਿਦਿਆਲਿਆ ਤੋਂ ਚੁੱਕ ਕੇ ਲਿਆਂਦਾ ਤੇ ਬਾਅਦ ਚ ਵਰਿੰਦਰ ਸਿੰਘ ਦੀ ਕਾਫੀ ਵਰੀ ਮਾਤਾ ਜੀ ਨਾਲ ਵੀ ਗੱਲ ਹੋਈ ਇਹਨਾਂ ਦੀ ਤੇ ਉਹ ਵਰਿੰਦਰ ਸਿੰਘ ਨੂੰ ਬਾਅਦ ਵਿੱਚ ਇਹਨਾਂ ਨੇ 85 ਲੱਖ ਰੁਪਏ ਦੀ ਆਫਰ ਕੀਤੀ ਕਿ ਤੂੰ ਇਹ ਗੱਲ ਤੋਂ ਪਿੱਛੇ ਹੋ ਜਾ ਤੇ ਮਤਲਬ ਤੂੰ ਕੁਝ ਵੀ ਕਹਿੰਦੇ ਮੀਡੀਆ ਜਾ ਕੇ ਉਹ ਕਹਿੰਦਾ ਕਿ ਮੈਂ ਕਿਉਂ ਕਹੂੰਗਾ ਤੁਸੀਂ ਦੇ ਮੈਨੂੰ ਕੁੱਟਿਆ ਤੁਸੀਂ ਗੱਲ ਕੋਈ ਗੋਲ ਕਰ ਦੋ ਤੁਸੀਂ ਮੀਡੀਆ 'ਚ ਆਪਣੀ ਗੱਲ ਮੰਨ ਲਓ ਕਿ ਅਸੀਂ ਕੁੱਟਿਆ ਨਹੀਂ ਤੇ ਮੈਂ ਝੂਠਾ ਪਹਿਨਾ ਉਹ ਕਹਿੰਦੇ ਕਿ ਨਹੀਂ ਮੇਰਾ ਬੇਟਾ ਪਬਲੀਕਲੀ ਨਹੀਂ ਅਹੀਂ ਪਬਲੀਕਲੀ ਨਹੀਂ ਗੱਲ ਕਰ ਸਕਦੇ ਮੇਰੇ ਬੇਟੇ ਦੀ ਇੱਥੇ ਬਦਨਾਮੀ ਹੁੰਦੀ ਆ ਕਿ ਤੂੰ ਇਹ ਗੱਲ ਕਹਿਦੀ ਹੁਣ ਸਵਾਲ ਇਹ ਆ ਵੀ ਉਹ ਵੀ ਤੇ ਕਿਸੇ ਦਾ ਬੇਟਾ ਨਾ ਕਿ ਤੁਹਾਡਾ ਬੇਟਾ ਹੀ ਸਾਰਿਆਂ ਦਾ ਬੇਟਾ ਤੇ ਉਹਦਾ ਬੇਟਾ ਕਿਸੇ ਦਾ ਬੇਟਾ ਨਹੀਂ ਕੁੱਟਿਆ ਵੀ ਤੁਸੀਂ ਤੇ ਗੁਰਗ੍ਰੰਥ ਸਾਹਿਬ ਦੀ ਹਾਜ਼ਰੀ ਮੁਨਕਰ ਵੀ ਹੋਏ ਫਿਰ ਤੁਸੀਂ ਬੰਦਿਆਂ ਨੂੰ ਖਰੀਦ ਰਹੇ ਹੋ ਤੁਸੀਂ ਅਮਰੀਕਾ ਦਾ ਵੀਜ਼ਾ ਦੇਣ ਦੀ ਵੀ ਆਫਰ ਕੀਤੀ ਆ ਪੁਰਤਗਾਲ ਦੀ ਵੀ ਆਫਰ ਕੀਤੀ ਆ ਤੁਸੀਂ ਪਹਿਲਾਂ 55 ਲੱਖ ਦੀ ਫਿਰ 85 ਲੱਖ ਦੀ ਵੀ ਆਫਰ ਕੀਤੀ ਆ ਜੇ ਮੇਰੀ ਇਹ ਗੱਲ ਝੂਠੀ ਆ ਇਹ ਗੱਲ ਕੋਈ ਜ਼ਿੰਮੇਵਾਰ ਬੰਦਾ ਆ ਕੇ ਕਹਵੇ ਵੀ ਇਹ ਗੱਲ ਜਿਹੜਾ ਤੱਥ ਆ ਝੂਠਾ ਹੈ ਤੇ ਜੀ ਚੌਥੀ ਗੱਲ ਇਹ ਹੈ ਕਿ ਅਮਰਤਪਾਲ ਸਿੰਘ ਨੇ ਪਲਵਿੰਦਰ ਸਿੰਘ ਤਲਵਾੜਾ ਨੂੰ ਜਾਨ ਤੋਂ ਮਾਰਨ ਦੀ ਗੱਲ ਕਹੀ। ਇਹ ਗੱਲ ਦੀ ਰਿਕਾਰਡਿੰਗ ਜਿਹੜੀ ਆ ਅਜੇ ਵੀ ਜਿਹੜੀ ਆ ਇੰਟਰਨੈਟ ਤੇ ਪਈ ਹੋਈ ਆ। ਧਮਕੀ ਦਿੱਤੀ ਜਾਨੋਂ ਮਾਰਨ ਦੀ। ਫਿਰ ਪੰਜਵੀਂ ਗੱਲ ਕਿ ਜਿਹੜਾ ਹਰਜੋਤ ਸਿੰਘ ਨੀਦਰਲੈਂਡ ਵਾਲਾ ਉਹ ਸਿੱਖ ਨੂੰ ਵੀ ਅਮਰਤਪਾਲ ਸਿੰਘ ਨੇ ਕਿਹਾ ਆ ਕਿ ਮੈਂ ਨੂੰ ਇੱਥੋਂ ਬੈਠਾ ਹੀ ਗੋਲੀਆਂ ਮਾਰਾ ਸਕਦਾ ਆ ਪੰਜਾਬ ਤੋਂ ਬਿਠਾਈ। ਇਹ ਗੱਲ ਦੇ ਵੀ ਗਵਾਹ ਉੱਥੇ ਮੌਜੂਦ ਆ। ਆ ਬੰਦ ਕਮਰੇ 'ਚ ਗੱਲ ਹੋਈ। ਕਟੂਕੜ ਤਿੰਨ ਸਿੰਘ ਉੱਥੇ ਦੋਵੇਂ ਹਰੀਨੋ ਭਰਾ ਤੇ ਕੋਮਲ ਸਿੰਘ ਕਰੀਰਵਾਲੀ ਵੀ ਉੱਥੇ ਮੌਜੂਦ ਸੀ ਇਹ ਕਹਦੇ ਕਿ ਇਹ ਗੱਲ ਨਹੀਂ ਕਹੀ ਜਾਏ ਸਾਡਾ ਪੁਆਇੰਟ ਝੂਠਾ ਵਾ ਇਹ ਗੱਲ ਕੋਈ ਵੀ ਜ਼ਿੰਮੇਵਾਰ ਸਾਨੂੰ ਆ ਕੇ ਕਵੇ ਕਿ ਝੂਠਿਆ ਸੀ ਫਿਰ ਗੱਲ ਪੇਸ਼ ਕਰਦਾਂਗੇ ਫਿਰ ਜਿਹੜਾ ਗੁਰਿੰਦਰ ਸਿੰਘ ਔਜਲਾ ਵਾ ਯੂਕੇ ਵਾਲਾ ਉਹ ਸਿੰਘ ਨੇ ਆਪਣੀ ਬੈਰਕ ਬਦਲੀ ਕਰਾ ਲਈ ਅਮਰਪਾਲ ਸਿੰਘ ਕੋਲੋਂ ਨਾਲ ਹੋਰ ਸਿੰਘਾਂ ਨੂੰ ਲੈ ਕੇ ਕਿ ਇਹਦੇ ਤੋਂ ਸਾਨੂੰ ਜਾਂਦਾ ਖਤਰਾ ਵਾ ਅਮਰਪਾਲ ਸਿੰਘ ਕੋਲੋਂ ਤੇ ਹੁਣ ਉਹਨਾਂ ਨੇ ਐਪਲੀਕੇਸ਼ਨ ਲਾਈ ਹੋਈ ਆ ਕਿ ਸਾਡੀ ਜੇਲ ਵੀ ਬਦਲੀ ਕੀਤੀ ਜਾਵੇ ਉਹਨਾਂ ਦੇ ਵਕੀਲ ਨੇ ਵੀ ਆ ਕੇ ਮੀਡੀਆ 'ਚ ਇਹ ਗੱਲ ਦੱਸੀ ਹੈ ਇਹ ਦੱਸੋ ਕੀ ਗੱਲ ਝੂਠੀ ਆ ਕਿ ਸੱਚੀ ਆ ਫਿਰ ਇਹਦੇ ਨਾਲ ਇੱਕ ਬੰਦਾ ਪਿੱਪਲ ਸਿੰਘ ਪਿੱਪਲ ਨੇ ਜਗਮੋਨ ਸਿੰਘ ਅ ਅਮਰਤਾ ਰੀ ਸਿੰਘ ਜੋ ابھی ਕੈਨੇਡਾ ਦੇ ਵਿੱਚ ਖੁਸਨਦੀਪ ਸਿੰਘ ਅੰਮ੍ਰਿਤਸਰ ਤੋਂ ਹਰਜੋਤ ਸਿੰਘ ਨੀਦਰਲੈਂਡ ਤੋਂ ਇਹਨਾਂ ਦਾ ਜ਼ਿਕਰ ਕਰਦੇ ਹੋਏ ਤੇ ਜਿਹੜੇ ਅਮਰਪਾਲ ਸਿੰਘ ਦੇ ਸਾਰੇ ਵਿਰੋਧੀ ਆ ਇਨੇ ਕਹਾਂਗੇ ਮੈਂ ਇੱਥੇ ਬੈਠਾ ਹੀ ਉਹਨਾਂ ਨੂੰ ਠਕਾ ਦੂੰਗਾ ਮੈਨੂੰ ਪੰਜਾਬ ਆਉਣ ਦੀ ਲੋੜ ਨਹੀਂ ਇਸ ਕੰਮ ਕਰਨ ਦੀ ਇਹ ਗੱਲ ਝੂਠੀ ਆ ਕੇ ਸੱਚੀ ਐ ਦੱਸ ਦੋ ਸਾਡੇ ਕੋਲ ਇਹ ਗੱਲ ਦੇ ਤੱਥ ਗਵਾਹ ਸਾਰਾ ਕੁਝ ਮੌਜੂਦ ਐ ਨਾਮ ਫੇਰ ਦੱਸ ਦੇਣਾ ਜਗਮੋਨ ਸਿੰਘ ਕੁਸ਼ੰਦੀਪ ਸਿੰਘ ਹਰਜੋਤ ਸਿੰਘ ਤੇ ਸਾਰੇ ਵਿਰੋਧੀ ਮੈਂ ਇੱਥੋਂ ਠਕਾ ਦੂੰਗਾ ਮੈਨੂੰ ਪੰਜਾਬ ਆਉਣ ਦੀ ਲੋੜ ਨਹੀਂ ਹੈਗੀ ਫੇਰ ਇਸੇ ਬੰਦੇ ਨੇ ਪਿੱਪਲ ਨਹੀਂ ਗੁਰਪ੍ਰੀਤ ਸਿੰਘ ਹਰੀਨੌਰ ਨੂੰ ਵੀਡੀਓ ਰਾਈ ਧਮਕੀ ਦਿੱਤੀ ਕਿ ਸਾਡੀ ਕਲਿੱਪ ਕੱਟ ਕੇ ਰੱਖ ਲੈ ਫੇਰ ਨਾ ਅਸੀਂ ਅਖਾਂਗੇ ਹੁਣ ਕੀ ਕਰਨਾ ਇਹ ਉਹੀ ਬੰਦਾ ਵਾ ਜਿਨੇ ਆਰਐਸਐਸ ਵਾਲੇ ਰਾਜਦੇਵ ਨੂੰ ਉਹਦਾ ਪੱਖ ਲਿਆ ਉਹਦਾ ਬਚਾਹ ਕੀਤਾ ਕਦੇ ਕਿ ਉਹਨੇ ਮਾਫੀ ਮੰਗ ਲਈ ਉਹ ਚੰਗਾ ਗੁਰਸਿੱਖਿਆ ਹਨਾ ਆਰਐਸਐਸ ਚ ਗਿਆ ਉਹਨੇ ਮਾਫੀ ਮੰਗੀ ਹੋਈ ਆ ਜਦਕਿ ਆਰਐਸਐਸ ਨੇ ਸਾਫ਼ ਇਹ ਗੱਲਾਂ ਤੋਂ ਇਨਕਾਰ ਕਰਤਾ ਕਿ ਮੈਂ ਤੇ ਆਰਐਸਐਸ ਗਿਆ ਹੀ ਨਹੀਂ ਕਹਿੰਦਾ ਹੁਣ ਦੱਸਣ ਕਿ ਹੁਣ ਰਾਜਦੇਵ ਚ ਉਠਾ ਕੇ ਇਹ ਝੂਠੇ ਆ ਤੇ ਦੋਵੇਂ ਝੂਠੇ ਆ ਫਿਰ ਅਵਤਾਰ ਸਿੰਘ ਖੰਡੇ ਨਾਲ ਵੀ ਇਹਨਾਂ ਦੀ ਜਿਹੜੀ ਉਹਨਾਂ ਨਾਲ ਵੀ ਜਿਹੜੀ ਆ ਅਖੀਰ ਤੱਕ ਇਹਨਾਂ ਨੇ ਕਲੇਸ਼ ਰੱਖਿਆ ਉਕੀ ਉਹ ਚਾਹੁੰਦਾ ਨਹੀਂ ਕਿ ਇਹੋ ਜਿਹੇ ਬੰਦੇ ਜਿਹੜੇ ਆ ਉਹ ਮਤਲਬ ਹੋਲਡ ਰੱਖਣ ਜਿੱਥੇ ਬੰਦੀ ਵਿੱਚ ਕਿਉਂਕਿ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕਿਸੇ ਗੱਲ ਤੋਂ ਇਹ ਆਪਣੀਆਂ ਹੀ ਜੜੀਆਂ ਗਰਚੀਆਂ ਕਰਕੇ ਵਿੱਚ ਸ਼ਾਮਲ ਹੋਏ ਫਿਰ ਇਸ ਦੀ ਧਮਕੀ ਤੋਂ ਬਾਅਦ ਜਿਹੜਾ ਧਮਕੀ ਬਾਜੀ ਉਸ ਦੀ ਧਮਕੀ ਤੋਂ ਬਾਅਦ ਗੁਰਪ੍ਰੀਤ ਸਿੰਘ ਹਰੀਨਾਂ ਨੂੰ ਬਦਮਾਸ਼ ਨੇ ਕਾਲ ਕੀਤੀ 17 ਮਈ ਨੂੰ ਉਹਨੇ ਕਾਲ ਨਹੀਂ ਚੱਕੀ ਪੈਲੂ ਫਿਰ ਉਹਨੂੰ ਮੈਸੇਜ ਕੀਤਾ ਫਿਰ ਕਾਲ 18 ਤਰੀਕ ਨੂੰ ਗੱਲ ਹੋਈ 18 ਮਈ ਨੂੰ ਫਿਰ 19 ਮਈ ਨੂੰ ਜਿਹੜੇ ਚਾਚਾ ਜੀ ਆ ਅਮਰਤਪਾਲ ਸਿੰਘ ਦੇ ਉਹਨਾਂ ਨੂੰ ਸਾਰਾ ਕੁਝ ਵੇਰਵਾ ਦੱਸ ਦਿੱਤਾ ਕਿ ਤੁਹਾਡੇ ਨਾਂ ਤੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਉਹਨੇ ਕਹਾਂ ਕੇ ਅਮਰਤਪਾਲ ਸਿੰਘ ਦਾ ਅੱਜ ਤੋਂ ਬਾਅਦ ਤੂੰ ਨਾਂ ਨਹੀਂ ਲੈਣਾ ਜੇ ਸਿੱਧੀ ਗੱਲ ਜਿਹੜੀ ਮੈਂ ਤਫਤੀਸ਼ ਨਹੀਂ ਦੱਸਦਾ ਵੀ ਨਾਂ ਨਹੀਂ ਲੈਣਾ ਜੇ ਤੂੰ ਨਹੀਂ ਹਟਿਆ ਤੇ ਤੈਨੂੰ ਹੀ ਮਾਰ ਦੇਣਾ ਉਹ ਨਹੀਂ ਹਟਿਆ ਉਸ ਤੋਂ ਬਾਅਦ ਇਸੇ ਬਦਮਾਸ਼ ਨੇ ਉੱਥੇ ਬੰਦੇ ਭੇਜੇ ਦੋ ਮੋਟਰਸਾਈਕਲ ਤੇ ਉਹਨਾਂ ਮੂੰਹ ਬੰਨੇ ਹੋਏ ਸੀ ਉਹਨਾਂ ਆਖਿਆ ਕਿ ਅਸੀਂ ਤੈਨੂੰ ਮਾਰਨ ਆਏ ਸੀ ਪਰ ਉਹ ਕੰਮਕਾਜ ਵਾਲਾ ਬੰਦਾ ਤੈਨੂੰ ਅਸੀਂ ਛੱਡ ਚੱਲੇ ਆ ਪਰ ਇਹ ਲਾਸਟ ਵਾਰਨਿੰਗ ਆ ਤੈਨੂੰ ਕਿ ਤੂੰ ਉਹਦਾ ਨਾਂ ਨਹੀਂ ਲੈਣਾ ਮਰਤਪਾਲ ਸਿੰਘ ਦਾ ਤੇ ਤੈਨੂੰ ਅਸੀਂ 25 ਲੱਖ ਰੁਪਏ ਦਵਾ ਦਿੰਨੇ ਆ ਜੇ ਚਾਹਵੇਂਗਾ ਤੇ ਵੱਧ ਵੀ ਪੈਸੇ ਹੋ ਸਕਦੇ ਆ ਇਹ ਗੱਲ ਚ ਸੱਚੀ ਆ ਕਿ ਝੂਠੀ ਆ ਇਹਦੇ ਚਾਚਾ ਜੀ ਇਹ ਦੱਸ ਸਕਦੇ ਆ ਪਰਿਵਾਰ ਦੱਸ ਸਕਦਾ ਕਿ ਝੂਠੀ ਕਿ ਸੱਚੀ ਇਹਦੇ ਸਾਡੇ ਕੋਲ ਸਾਰੇ ਤੱਥ ਜਿਹੜੇ ਆ ਉਹ ਮੌਜੂਦ ਆ ਇਹ ਗੱਲ ਇੱਥੇ ਜ਼ਿਕਰ ਹੋ ਗਿਆ ਕਿ ਇਹਦੇ ਚਾਚੇ ਦੇ ਨਾਲ ਸੁਖਪ੍ਰੀਤ ਸਿੰਘ ਹਰੀਨਾਉ ਦੇ ਚੰਗੇ ਸਬੰਧ ਸੀ 5-6 ਸਾਲਾਂ ਤੋਂ ਜਾਣਦੇ ਆ 3 ਸਾਲ ਇਹਨਾਂ ਦੇ ਨਾਲ ਕੰਮ ਕੀਤਾ ਦੁਬਈ ਵਿੱਚ 2.5 ਸਾਲ ਅਮਰਤਪਾਲ ਸਿੰਘ ਦੇ ਨਾਲ ਇੱਕੇ ਕਮਰੇ 'ਚ ਰਿਹਾ ਵਾ ਸੁਖਪ੍ਰੀਤ ਸਿੰਘ ਹਰੀਨਾਉ ਸੁਖਪ੍ਰੀਤ ਸਿੰਘ ਹਰੀਨਾਉ ਨੇ 18000 ਦਰਾਮ ਅਮਰਤਪਾਲ ਸਿੰਘ ਕੋਲ ਜੀ ਵੀ ਲੈਣੇ ਆ ਆਪਣੀ ਮਿਹਨਤ ਦੀ 4 ਲੱਖ ਦੇ ਇਕੁਇਲੈਂਟ ਉਹ ਬਰਾਬਰ ਬੰਦੇ ਆ ਔਰ ਉਸ ਸਮੇਂ ਤੋਂ ਹੀ ਅਜੇ ਤੱਕ ਉਹਨੇ ਉਹ ਪੈਸੇ ਉਹਦੇ ਨਹੀਂ ਦਿੱਤੇ ਤੇ ਜਿਹੜੀ ਇਹ ਗੱਲ ਹੈ ਸਾਰੀ ਚਾਚੇ ਨੂੰ ਪਤਾ ਲੱਗ ਗਈ ਕਿ ਧਮਕੀ ਆਈ ਹੈ ਜਾਨੋ ਮਾਰਨ ਦੀ ਅਮਰਤਪਾਲ ਸਿੰਘ ਦੇ ਨਾਂ ਤੇ ਪਰ ਚਾਚਾ ਉਹਦਾ ਇਹਦੇ ਨਾਲ ਕਾਲ ਵੀ ਕਰ ਲੈਂਦਾ ਸੀ ਇਹਦੇ ਨਾਲ ਚੈਟ ਵੀ ਕਰ ਲੈਂਦਾ ਸੀ ਇਹਦੇ ਨਾਲ ਜੁੜਿਆ ਹੋਇਆ ਸੀ ਮਨਜੀਤ ਸਿੰਘ ਤੇ ਪਰ ਇਸ ਗੱਲ ਤੋਂ ਬਾਅਦ ਉਹਨੇ ਨਾ ਕਾਲ ਨਾ ਮੈਸੇਜ ਨਾ ਮੁਲਾਕਾਤ ਕੋਈ ਨਹੀਂ ਫਿਰ ਉਹਦਾ ਕਤਲ ਹੋ ਗਿਆ ਗੁਰਪ੍ਰੀਤ ਸਿੰਘ ਹਰੀਣਾਉ ਦਾ ਗੁਰਪ੍ਰੀਤ ਸਿੰਘ ਹਰੀਣਾਉ ਦੇ ਕਤਲ ਤੋਂ ਬਾਅਦ ਚਾਚੇ ਨੇ ਨਾ ਅਫਸੋਸ ਕੀਤਾ ਨਾ ਕਿਸੇ ਪਰਿਵਾਰ ਤੋਂ ਅਫਸੋਸ ਕੀਤਾ ਨਾ ਕਾਲ ਕੀਤੀ ਨਾ ਮੈਸੇਜ ਕੀਤਾ ਨਾ ਮੁਲਾਕਾਤ ਕਰਨ ਆਏ ਦੇ ਪਰਿਵਾਰ ਨਾਲ ਨਾ ਸਸਕਾਰੀਆਂ ਭੋਗਤੀ ਆਏ ਕਿਸੇ ਵੀ ਗੱਲ ਤੇ ਉਹਨਾਂ ਨੇ ਜਦਕਿ ਇਹ ਬੰਦਿਆ 5-6 ਸਾਲ ਤੋਂ ਜਾਣਦਾ ਤੇ ਇਹਨਾਂ ਨੂੰ ਜਥੇਬੰਦੀ ਦਾ ਗੁਰਪ੍ਰੀਤ ਸਿੰਘ ਜਿਹੜਾ ਸੀ ਉਹ ਪਹਿਲਾਂ ਖਜਾਨਚੀ ਸੀ ਜਿਹੜਾ ਦੀਪ ਸਿੰਘ ਸਿੱਧੂ ਨੇ ਬਣਾਇਆ ਸੀ ਇਸ ਜਥੇਬੰਦੀ ਦਾ ਅੱਛਾ ਜੀ ਅਗਲੀ ਗੱਲ ਇਹ ਆ ਕਿ ਜਿਹੜਾ ਅਮਰਿਤਪਾਲ ਸਿੰਘ ਇਹਦੇ ਵੈਸੇ ਵੀ ਜਿਹੜੇ ਆ ਉਹ ਰਿਸ਼ਤੇ ਸੀ ਬਦਮਾਸ਼ਾਂ ਦੇ ਨਾਲ ਇੱਕ ਬਦਮਾਸ਼ ਦੇ ਨਾਲ ਕਿਉਂਕਿ ਸਾਡੇ ਕੋ ਸਾਰਾ ਕੁਝ ਵੀਰਵਿਆਂ ਸਹਿਤ ਪਿਆ ਵਾ ਇਹਨੇ 40 ਲੱਖ ਦੀ ਗੱਲ ਆਪਣੇ ਮੂੰਹੋਂ ਕੀਤੀ ਆ ਕਿ ਫਲਾਨੀ ਜਿਹੜੀ ਚੋਰੀ ਆ ਉਹਦਾ ਟਾਰਗੇਟ ਮੈਂ ਦਿੱਤਾ ਸੀ ਉਹਨੂੰ ਉਹਦੇ ਵਿੱਚੋਂ ਸੁਨਿਆਰੇ ਨੂੰ ਜਿਹੜਾ ਲੁੱਟਿਆ ਵਾ ਉਹਦੇ ਚੋਂ 40 ਲੱਖ ਚੋਂ 10 ਲੱਖ ਮੇਰਾ ਵਾ ਤੇ 20-22 ਕਰੋੜ ਦੀ ਗੱਲ ਕਰਦਾ ਵਾ ਅਮਰਤਪਾਲ ਸਿੰਘ ਪਰ ਉਹ ਕਹਿੰਦਾ ਜਿੱਥੇ ਪਿਆ ਵਾ ਉੱਥੋਂ ਲਿਹਾਣਾ ਦੀ ਔਖਾ ਵਾ ਪਤਾ ਲੱਗ ਜਾਣਾ ਵਾ ਤੇ ਪਰ ਜਿਹੜਾ ਉਹ ਹਿੱਸੇਦਾਰ ਰਿਹਾ ਇਹ ਉਸ ਖਰੋਤੀ ਦਾ ਅਤੇ ਚੋਰੀ ਦਾ ਇਹ ਦੱਸਣ ਇਹਨਾਂ ਦੇ ਜ਼ਿੰਮੇਵਾਰ ਬੰਦੇ ਵੀ ਜਿਹੜਾ ਮੈਂ ਤੱਥ ਕਹਿ ਰਿਹਾ ਵਾਂ ਇਹ ਝੂਠਾ ਵਾ ਕੇ ਸੱਚਾ ਵਾ ਜੇ ਝੂਠਾ ਕਹਿਣਗੇ ਅਸੀਂ ਸਾਰੀ ਤਫ਼ਤੀਸ਼ ਵਿੱਚ ਇਹ ਚੀਜ਼ਾਂ ਜਨਤਕ ਕਰ ਦਾਂ ਅਮਰਤਪਾਲ ਸਿੰਘ ਦੀਆਂ ਕਈਆਂ ਹੋਈਆਂ ਸਾਰੇ ਸਬੂਤਾਂ ਸਹਿਤ ਪਰ ਇਹ ਪਹਿਲੋ ਕਹਿਣ ਵੀ ਝੂਠਾ ਕਿਉਂਕਿ ਥੋੜੀ ਜਿਹੀ ਸਮੱਸਿਆ ਹੈ ਕਿ ਕੁਝ ਸਿੰਘ ਚਾਹੁੰਦੇ ਆ ਵੀ ਇਹ ਅਦਾਲਤੀ ਕਾਰਵਾਈ ਦੀਆਂ ਲੱਗਣੀਆਂ ਅਸੀਂ ਇਹ ਜਨਤਕ ਨਾ ਕਰੀਏ ਪਰ ਪਹਿਲੋਂ ਵੀ ਅਹੀਂ ਇਹ ਗੱਲ ਜਿਹੜੀ ਆ ਉਹ ਜਨਤਕ ਕਰ ਸਕਦੇ ਆ ਇਹ ਦੱਸੋ ਕੀ ਗੱਲ ਝੂਠ ਆ ਕਿ ਸੱਚ ਆ 40 ਲੱਖ ਚੋਂ 10 ਲੱਖ ਵਾਲੀ ਗੱਲ ਤੇ 20 ਬਾਈ ਕਰੋੜ ਵਾਲੀ ਗੱਲ ਚੋਰੀ ਵਿੱਚ ਤੇ ਫਿਰੋਤੀ ਵਿੱਚ ਕਿਦਾ ਹਿੱਸਾ ਹੈਗਾ ਸੀ ਕਿ ਨਹੀਂ ਹੈਗਾ ਇਹ ਗੱਲ ਦੱਸਣ ਇਹਦਾ ਪਰਿਵਾਰ ਦੱਸੇ ਜਾਂ ਕੋਈ ਜ਼ਿੰਮੇਵਾਰ ਬੰਦਾ ਆ ਕੇ ਜਰੂਰ ਦੱਸੇ ਫਿਰ ਇਹੋ ਜੇ ਬੰਦਿਆਂ ਨਾਲ ਇਹਦਾ ਦੁਬਈ 'ਚ ਵੀ ਸੰਬੰਧ ਰਿਹਾ ਵਾ ਹੋਟਲ 'ਚ ਰਹਿੰਦੇ ਰਹਿਆ ਗੱਲ ਤੋਂ ਨਿਕਾਰੀ ਹੁਣ ਫਿਰ ਇਹਦਾ ਪਹਿਲੋਂ ਵੀ ਇਸ ਵਾਰ ਹੀ ਨੇ ਸਟੇਜ 'ਤੇ ਵੀ ਕਿਹਾ ਵੀ ਜਿਹੜੇ ਬੰਦੇ ਸਾਡੇ ਨਾਲ ਨਹੀਂ ਵੀ ਸਹਿਮਤ ਹੋਣਗੇ ਅਸੀਂ ਉਹ ਡਾਂਗ ਦੇ ਸਿਰ ਤੇ ਵੀ ਲਾ ਲੈਣੇ ਆਪਣੇ ਨਾਲ ਫਿਰ ਨੇ ਇੱਕ ਗੱਲ ਕਹੀ ਕਿ ਜੇ 2-4 ਸਿੱਖ ਮਰ ਵੀ ਜਾਣਗੇ ਕਿਹੜਾ ਮੇਲਾ ਲਗਣੋ ਹਟ ਮਸਿਆ ਲਗਣੋ ਹਟ ਚਲੀਗਾ ਸੋ ਇਦਾਂ ਦੀ ਫਿਤਰਤ ਇਹ ਬੰਦੇ ਦੀ ਹੈਗੀ ਸੀ ਫਿਰ ਕਮਾਲ ਦੀ ਗੱਲ ਇਹ ਆ ਕਿ ਪਰਿਵਾਰ ਨੇ ਮੌਜੂਦਾ ਮੈਂਬਰ ਪਾਰਲੀਮੈਂਟ ਆ ਅਮਰਤਪਾਲ ਸਿੰਘ ਅਮਰਤ ਅਰੀ ਸਿੱਖਿਆ ਅਖੌਤੀ ਖਾਲਸਤਾਨੀ ਆ ਹੈ ਨਹੀਂ ਪਰ ਕਿਹਾ ਜਾਂਦਾ ਉਹਦੇ باوجود ਵੀ ਆਪੋਜੀਸ਼ਨ ਯਾਨੀ ਕਿ ਅਮਰਤ ਗੁਰਪ੍ਰੀਤ ਸਿੰਘ ਹਰੀਨਾਉ ਦੇ ਘਰ ਕਿਸੇ ਪਰਿਵਾਰ ਕੋ ਇੰਟਰਵਿਊ ਪਾਜਬਾ ਦਾ মিডিਆ ਨਹੀਂ ਲੈਣਾ ਜਿਹੜਾ মিডিਆ ਦੇ ਹੱਕ ਚ 90 90 100 100 ਖਬਰਾਂ ਇੱਕ ਦਿਨ ਚ ਪਾਉਂਦਾ ਹੈ ਇਲੈਕਟ੍ਰੋਨਿਕ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਤੇ ਸੋਸ਼ਲ ਮੀਡੀਆ ਤੇ ਉਹ ਇੱਥੇ ਬੋਲਿਆ ਤੱਕ ਨਹੀਂ ਪਿਛਲੀ ਵੀਡੀਓ ਤੇ ਆਪਾਂ ਜ਼ਿਕਰ ਕੀਤਾ ਸੀ ਵੀਰ ਵੀ ਸਹਿਤ ਕਿੰਨੇ ਜਿਹੜੇ ਚੈਨਲ ਇਹਦੇ ਆਸਤੇ ਕੰਮ ਕਰਦੇ ਸੀ ਤੇ ਉਹ ਪਾਜਬਾ ਦੇ মিডিਆ ਨੇ ਇਹ ਮੁੱਦੇ ਨੂੰ ਹੱਥ ਹੀ ਨਹੀਂ ਲਾਇਆ ਜਦ ਕਿ ਉਹ ਮੈਂਬਰ ਪਾਰਲੀਮੈਂਟ ਆ ਤੇ ਪੰਜਾਬ ਦੇ ਡੀਜੀਪੀ ਨੇ ਇਹਦਾ ਨਾਂ ਲਿਆ ਇਹਦਾ ਕਤਲ ਚ ਹੱਥਿਆ ਉਹਨੂੰ ਕੋਈ ਕਵਰੇਜ ਨਹੀਂ ਬਹੁਤ ਮਿਹਰਬਾਨਿਆ ਬੀਜੇਪੀ ਸ਼ੁਰੂ ਕਰਦੀ ਇਹਦੇ ਵਾਸਤੇ ਫਿਰ ਜਦ ਕਿ ਸਭੋ ਜਿਹੜੀ ਮੀਡੀਆ ਨੇ ਗੱਲ ਕੀਤੀ ਆ ਜਿੰਨੇ ਕ ਨੇ ਉਹਨਾਂ ਨੇ ਇਹਨੂੰ ਸੈਲੀਬ੍ਰੇਟ ਕੀਤਾ ਤੇ ਮੈਨੀਪੂਲੇਟ ਕੀਤਾ ਤੇ ਟਵਿਸਟ ਕੀਤਾ ਕਿਵੇਂ ਕਿ ਉਹ ਇਹ ਗੱਲ ਕਹੀ ਕਿ ਆ ਉਹ ਬਦਮਾਸ਼ ਨੇ ਕਿਹਾ ਕਿ ਜੇ ਫਲਾਣੇ ਬੰਦੇ ਅਸ਼ਲੀਲਤਾ ਹਟਾਉਣ ਤੋਂ ਨਹੀਂ ਹਟਣਗੇ ਆ ਫਲਾਣ ਤੋਂ ਫਿਰ ਅਸੀਂ ਉਹਨਾਂ ਨੂੰ ਮਾਰ ਦਾਂਗੇ ਉਹ ਮੁੱਦੇ ਨੂੰ ਟਾਈਟਲ ਦਿੱਤਾ ਜਿਹੜੀ ਮੇਨ ਆ ਗੱਲ ਹੀ ਇਹਨੂੰ ਹਾਈਲਾਈਟ ਹੀ ਨਹੀਂ ਕੀਤਾ ਕਤਲ ਵਾਲੀ ਗੱਲ ਇਹ ਆਖਿਆ ਵੀ ਜਿਹੜੇ ਲੋਕ ਪੰਜਾਬ 'ਚ ਗੰਦ ਪਾਉਂਦੇ ਆ ਉਹਨਾਂ ਨੂੰ ਅਸੀਂ ਮਾਰ ਦੇਣਾ ਜੇ ਉਹ ਨਾ ਹਟੇ ਤੇ ਉਹਨਾਂ ਨੂੰ ਪੰਥਕ ਬਦਮਾਸ਼ ਬਣਾ ਕੇ ਮੀਡੀਆ ਨੇ ਪੇਸ਼ ਕੀਤਾ ਇਸ ਗੱਲ ਦੀ ਗਵਾਹੀ ਤੁਸੀਂ ਸਾਰੇ ਹੈਗੇ ਹੋ ਤੁਸੀਂ ਵੇਖਿਆ ਵਾ ਹੁਣ ਵੀ ਕੱਢ ਕੇ ਖਬਰਾਂ ਵੇਖ ਸਕਦੇ ਹੋ ਟਾਈਟਲ ਪੜ੍ਹ ਸਕਦੇ ਹੋ ਫੇਰ ਅਗਲੀ ਗੱਲ ਹੈਗੀ ਆ ਜੀ ਵੇਖੋ ਜਿਹੜਾ ਗੁਰਪ੍ਰੀਤ ਸਿੰਘ ਹਰੀ ਨਾ ਉਹ ਅੜਨ ਵਾਲਾ ਬੰਦਾ ਸੀ ਖੜਨ ਵਾਲਾ ਬੰਦਾ ਸੀ ਅਮਰਤਾਰੀ ਸਿੰਘ ਸੀ ਮੂਰਤੀਆਂ ਚ ਜਾਣੜਾ ਬੰਦਾ ਸੀ ਆਗੂਆਂ ਵਿੱਚ ਪੈਰ ਤਰਾਵਾ ਕਰਨ ਵਾਲਾ ਬੰਦਾ ਸੀ ਅੱਗੇ ਲੱਗੇ ਕੰਮ ਕਰਨ ਵਾਲਾ ਸੇਵਾ ਕਰਨ ਵਾਲਾ ਬੰਦਾ ਉਹ ਇਹਨਾਂ ਨੇ ਮਾਰਿਆ ਫਿਰ ਜਿਹੜੀ ਇਹਨਾਂ ਦੀ ਆ ਬਦਮਾਸ਼ੀ ਸੀ ਅਸਲ 'ਚ ਬਦਮਾਸ਼ ਨਹੀਂ ਹੈਗੇ ਬਦਮਾਸ਼ ਹੋਣ ਵਾਸਤੇ ਵੀ ਕੁਝ ਚਾਹੀਦਾ ਜਿਗਰਾ ਚਾਹੀਦਾ ਉਹਨਾਂ 'ਚ ਹੈ ਨਹੀਂ ਇਹਨਾਂ ਨੂੰ ਪੈਸਾ ਇਹਨਾਂ ਆ ਗਿਆ ਇਹਨਾਂ ਦਾ ਦਿਮਾਗ ਖਰਾਬ ਹੋ ਗਿਆ ਪੈਸੇ ਨਾਲ ਤੇ ਜਿਹੜਾ ਗੁਰਪ੍ਰੀਤ ਸਿੰਘ ਹਰੀਨਾਵਾਂ ਦਾ ਹਰੀਨਾ ਹੀ ਉਹਨੂੰ ਦੀਪ ਸਿੰਘ ਸਿੱਧੂ ਨੇ ਪਹਿਲਾਂ ਖਜ਼ਾਂਚੀ ਬਣਾਇਆ ਸੀ ਜਥੇਬੰਦੀ ਦਾ ਇਹਨਾਂ ਉਹ ਪਾਸੇ ਕਰਕੇ ਜਿਵੇਂ ਕਹਿੰਦੇ ਨਾ ਅੰਨਾ ਵੰਡੇ ਰੋੜੀਆਂ ਤੇ ਮੜਬੜਾ ਆਪਿਆਂ ਨੂੰ ਦੇਵੇ ਇਹਨਾਂ ਨੇ ਪ੍ਰਗਟ ਸਿੰਘ ਆਪਣਾ ਚਾਚਾ ਅੱਗੇ ਕੀਤਾ ਪੈਸੇ ਲਈ ਸਾਰਾ ਕੁਝ ਸਾਰਾ ਕੁਝ ਪੈਸਾ ਉਹਦੇ ਰਹੀਂ ਹਿਸਾਬ ਕਿਤਾਬ ਕਿਸੇ ਕੋ ਨਹੀਂ ਦੂਜਿਆਂ ਕੋਈ ਹਿਸਾਬ ਮੰਗਦੇ ਨਾ ਪੈਸੇ ਦਾ ਆ ਹਿਸਾਬ ਦੋ ਪੈਸੇ ਦਾ ਭਾਈ ਚਾਚੇ ਉਹ ਕਿੰਨਾ ਪੈਸਾ ਆ ਕਿੰਨਾ ਰਹੀਂ ਆਇਆ ਕਿੱਥੇ ਖਰਚਿਆ ਕੋਈ ਹਿਸਾਬ ਨਹੀਂ ਜਿੱਥੇ ਲੋਕਾਂ ਕੋ ਪੈਸੇ ਦੇਣੇ ਸੀ ਇਹਦੇ ਦੇ ਚਾਰ ਰੱਖ ਨਹੀਂ ਦਿੱਤੇ ਤੁਸੀਂ ਸੁਖਪੀਰ ਸਿੰਘ ਹਰੀ ਨਾਉ ਦੇ ਮੇਰੇ ਪਟਨਾ ਸਾਹਿਬ ਤੁਸੀਂ ਦੋ ਟਰੱਕ ਲੈ ਕੇ ਗਏ ਜੀ ਤਾਂ 1,60,000 ਰੁਪਏ ਬੜੇ ਆ ਉਹਨੂੰ ਤੁਸੀਂ 30,000 ਰੁਪਏ ਦਿੱਤਾ ਦੱਸ ਦੋ ਇਹ ਗੱਲ ਵੀ ਝੂਠਿਆ ਤੇ ਅਸੀਂ ਸਬੂਤ ਤੇ ਗਵਾਹ ਪੇਸ਼ ਕਰ ਦਿੰਨੇ ਆ ਤੁਹਾਨੂੰ ਇਹੋ ਜਿਹੇ ਬਹੁਤ ਗੱਲਾਂ ਵੀਡੀਓ ਲੰਬੀ ਹੋ ਜਾਂਦੀ ਤਾਂ ਨਹੀਂ ਤੁਸੀਂ ਇਹੋ ਜਿਹੇ ਬੰਦੇ ਹੋ ਫਿਰ ਜਿਵੇਂ ਕਿਹਾ ਜਾਂਦਾ ਵੀ ਚੋਰਾਂ ਦੇ ਕੱਪੜੇ ਤੇ ਡਾਂਕਾਂ ਦੀ ਗੱਲ ਤੁਸੀਂ ਕਿੰਨੇ ਬੰਦਿਆਂ ਨੂੰ ਪੈਸੇ ਦੀ ਆਫਰ ਦਿੱਤੀ ਤੁਸੀਂ 85 ਲੱਖ ਦੀ ਬਰਿੰਦਰ ਸਿੰਘ ਨੂੰ ਆਫਰ ਦਿੱਤੀ ਪਹਿਲਾਂ 55 ਲੱਖ ਦੀ ਦਿੱਤੀ ਫਿਰ ਤੁਸੀਂ ਆ ਬੀਬੀ ਨੂੰ 25 ਲੱਖ ਦੀ ਆਫਰ ਦਿੱਤੀ ਫੇਰ ਤੁਸੀਂ ਕਿਹਾ ਕਿ ਬਿਕਰਮਜੀਤ ਸਿੰਘ ਸਾਡਾ 85 ਲੱਖ ਲੈ ਕੇ ਧੋੜ ਗਿਆ ਫੇਰ ਤੁਸੀਂ ਗੁਰਪ੍ਰੀਤ ਸਿੰਘ ਹਰੀ ਨਾਲ ਨੂੰ 25 ਲੱਖ ਦੇ ਉਸ ਤੋਂ ਵੱਧ ਦੀ ਵੀ ਗੱਲ ਕੀਤੀ ਸੀ ਦੇ ਸਕਦੇ ਆ ਇਹ ਪੈਸਾ ਤੁਹਾਡਾ ਸੀ ਕਿ ਪੰਥ ਦਾ ਸੀ ਇਹ ਵੀ ਗੱਲ ਦੱਸ ਦਿਓ ਵੀ ਜਿਹੜਾ 85 ਲੱਖ ਲੈ ਕੇ ਭੱਜਿਆ ਆ ਬਿਕਰਮਜੀਤ ਸਿੰਘ ਉਹ ਤੁਹਾਡਾ ਲੈ ਕੇ ਭੱਜਿਆ ਕਿ ਉਹ ਪੰਥ ਦਾ ਲੈ ਕੇ ਭੱਜਿਆ ਇਹ ਤੁਸੀਂ ਜਵਾਬ ਜ਼ਰੂਰ ਦਿਓ ਫੇਰ ਦੂਜੀ ਗੱਲ ਇਹ ਆ ਕਿ ਤੁਸੀਂ ਇਹ ਗੱਲਾਂ ਨਾ ਕਹੋ ਵੀ ਫਲਾਣਾ ਬੰਦਾ ਝੂਠਾ ਵਾ ਫਲਾਣਾ ਬੰਦਾ ਸੱਚਾ ਵਾ ਫਲਾਣਾ ਬੰਦਾ ਚੰਗਾ ਵਾ ਫਲਾਣਾ ਬੰਦਾ ਮਾੜਾ ਵਾ ਤੁਹਾਨੂੰ ਤੱਥ ਦੱਸ ਰਹੇ ਆਂ ਸਬੂਤਾ ਸਹਿਤ ਤੁਸੀਂ ਤੱਥ ਨਾਲ ਗੱਲ ਕਰੋ ਕੇ ਤੁਸੀਂ ਵਿਚਾਰਿਆ ਤੱਥ ਨਾਲ ਗੱਲ ਨਹੀਂ ਕਰਦੇ ਤਾਂ ਮਤਲਬ ਹੀ ਅੰਤਰਜਾਮੀ ਹੋ ਤੁਸੀਂ ਸਮਝ ਲੈਂਦੇ ਹੋ ਵੀ ਅਸੀਂ ਛੱਡਦੇ ਆਂ ਅਸੀਂ ਜਲਸ ਕਰੀ ਜਾਂਦੇ ਆਂ ਮੰਨ ਲਓ ਹੀ ਛੱਡਦੇ ਆਂ ਜਿਹੜੇ ਤੱਥ ਪੇਸ਼ ਕਰ ਰਹੇ ਆਂ ਉਹ ਝੂਠੇ ਆ ਕਿ ਸੱਚੇ ਆ ਤੁਸੀਂ ਇਸ ਗੱਲ ਤੇ ਆਓ ਵਿਚਾਰ ਤੇ ਆਓ ਤੁਸੀਂ ਰੱਬ ਨਾ ਬਣੋ ਤੁਸੀਂ ਕਿਸੇ ਦੇ ਅੰਦਰ ਥਰਮੋਮੀਟਰ ਲਾ ਕੇ ਨਹੀਂ ਵੇਖ ਸਕਦੇ ਉਹ ਨਿੱਜੀ ਰਣਜੀਸ਼ ਆ ਫਲਾਣੇ ਦੀ ਤੁਸੀਂ ਇਹ ਗੱਲਾਂ ਦਾ ਕਿਹ ਵਿੱਚ ਕਿਉਂ ਪੈਂਦੇ ਹੋ ਜਿਹੜੇ ਤੱਥ ਮੈਂ ਦੱਸ ਰਿਹਾ ਨੰਬਰ ਤੁਸੀਂ ਇਹ ਗੱਲ ਦੱਸਿਓ ਵੀ ਆਹ ਤੱਥ ਇਹਦੇ ਨੰਬਰ ਮੈਂ ਝੂਠ ਬੋਲਿਆ ਵਾ ਤੁਸੀਂ ਆਗੇ ਕਹੋ ਬੜਾ ਸਪੋਕਸ ਪਰਸਨ ਜਿਹੜਾ ਹੈਗਾ ਉਹ ਆਰਐਸਐਸ ਦਾ ਜਿਹੜਾ ਰਾਜਦੇਵ ਉਹ ਆ ਕੇ ਕਹਦੇ ਪੀ ਗੱਲ ਝੂਠੀ ਹੈ ਪੇਸ਼ ਕਰ ਦਿੰਦੇ ਆ ਕਿ ਝੂਠੀ ਹੈ ਕਿ ਸੱਚੀ ਹੈ ਫਿਰ ਇਲਜ਼ਾਮ ਕੋਈ ਵੀ ਲਾ ਸਕਦਾ ਗੱਲ ਇਹ ਇਲਜ਼ਾਮ ਨੂੰ ਸਾਬਤ ਕਰਨ ਦੀ ਗੱਲ ਤੁਸੀਂ ਵੀ ਕਹਿ ਸਕਦੇ ਹੋ ਕਿਸੇ ਨੂੰ ਕਾਤ ਤੁਸੀਂ ਵੀ ਕਿਸੇ ਨੂੰ ਚੋਰ ਕਹਿ ਸਕਦੇ ਮੈਂ ਸਬੂਤਾਂ ਦੇ ਸਹਾਰੇ ਮੈਂ ਗੱਲ ਹਰ ਇੱਕ ਪੇਸ਼ ਕਰੂੰਗਾ ਜਿਨ੍ਹਾਂ ਨੂੰ ਬਹੁਤੀ ਸਬੂਤਾਂ ਦੀ ਗੱਲ ਹੈ ਵਰਿੰਦਰ ਸਿੰਘ ਦੇ ਸਬੂਤ ਮੌਜੂਦ ਨੇ ਗਵਾਹ ਵੀ ਮੌਜੂਦ ਹੈ ਜਿੱਥੇ ਪਿੰਡ ਸਪਰਾਉੜ ਵਿੱਚ ਤੁਸੀਂ ਮਾਫੀ ਮੰਗੀ ਹੈ ਨਾ ਉਹਦੇ ਬੰਦੇ ਜਿੰਨੇ ਸਿੰਘ ਬੈਠੇ ਉਹ ਵੀ ਮੌਜੂਦ ਹੈ ਅੱਗਿਆ ਜਿਹੜੇ ਅਮਰੀਕ ਸਿੰਘ ਅਜਨਾਲਾ ਜੀ ਭਾਈ ਉਹ ਵੀ ਮੌਜੂਦ ਆ ਜਿਲਕ ਮਾਫੀ ਮੰਗੀ ਜਿੱਥੋਂ ਦੀ ਚੁੱਕਿਆ ਸਾਰਾ ਕੁਝ ਮੌਜੂਦ ਆ ਤੁਸੀਂ ਦੱਸੋ ਵੀ ਤੁਹਾਨੂੰ ਕਿਹੜੇ ਕਿਹੜੇ ਤਸਕ ਕਦੋਂ ਕਦੋਂ ਚਾਹੀਦੇ ਆ ਤੇ ਉਹ ਪੇਸ਼ ਕਰਦੇ ਆ ਅਹੀਂ ਉਸ ਦਿਨ ਇੰਦਿਆ ਨਹੀਂ ਨਾ ਕਿਸੇ ਗੱਲ ਨੂੰ ਵਧਾ ਕੇ ਤੇ ਨਾ ਘਟਾ ਕੇ ਫੁੱਲ ਨੂੰ ਕੰਡਾ ਕਹਿਣਾ ਤੇ ਕੰਡੇ ਨੂੰ ਫੁੱਲ ਕਹਿਣਾ ਦੋਵੇਂ ਗੱਲਾਂ ਮੋੜੀਆਂ ਪਰ ਫੁੱਲ ਨੂੰ ਫੁੱਲ ਤੇ ਕੰਡਾ ਨੂੰ ਕੰਡਾ ਕਹਿਣਾ ਉਸ ਦਿਨ ਇੰਦਿਆ ਨਹੀਂ ਹੈਗੀ ਸੱਚ ਦਾ ਸਾਹਮਣਾ ਕਰੋ ਸੱਚ ਆ ਤੁਸੀਂ ਪੈਸੇ ਦੇ ਭੁੱਖੇ ਹੋ ਤੁਸੀਂ ਝੂਠੇ ਹੋ ਉਹਦੇ ਸਬੂਤ ਆ ਤੁਸੀਂ ਸਰਕਾਰੀ ਬੰਦੇ ਨਾਲ ਤਾਲ ਮਿਲ ਰੱਖਿਆ ਉਹਦੀ ਗੱਲ ਪਿਛਲੀ ਵੀਡੀਓ 'ਚ ਕੀਤੀ ਆ ਤੁਹਾਡੇ ਕੋਲ ਕੋਈ ਜਵਾਬ ਨਹੀਂ ਹੈਗਾ ਗੱਲਾਂ ਦਾ ਫੇਰ ਤੁਸੀਂ ਇਹ ਕਹਿੰਦੇ ਹੋ ਵੀ ਜੇ ਸਿੱਖ ਸਿੱਖ ਨੂੰ ਨਾ ਮਾਰੇ ਇੱਕ ਕੌਮ ਕਦੇ ਨਾ ਹਾਰੇ ਮੈਨੂੰ ਇਹ ਜਵਾਬ ਚਾਹੀਦਾ ਕਿ ਕੀ ਸਿੱਖ ਸੱਚ ਬੋਲਣ ਦਾ ਮਰ ਜਾਂਦਾ ਕਿ ਸਿੱਖ ਸੱਚ ਸੁਣਨਾ ਮਰ ਜਾਂਦਾ ਜੇ ਝੂਠੀਆਂ ਕਹਦੀਆਂ ਲੱਤਾਂ ਖਿੱਚ ਰਿਆਂ ਕਰਦਾਰਕੁਸ਼ੀ ਕਰ ਰਿਆਂ ਤਾਂ ਦੱਸੋ ਕਿਹੜੀ ਗੱਲ 'ਚ ਝੂਠ ਆ ਜਿਹੜੀ ਆ ਗੱਲਾਂ ਕਈਆਂ 'ਚ ਝੂਠ ਦੱਸੋ ਫੇਰ ਤੁਸੀਂ ਇਹ ਦੱਸੋ ਕਿ ਤੁਸੀਂ ਜਿਹੜੇ ਦੁਸ਼ਮਣ ਭਾਰਤ ਦੇ ਉਹ ਕਿਤੇ ਦੁਸ਼ਮਣ ਸਿੱਖਾਂ ਦੇ ਜਿਹੜਾ ਅ ਬ੍ਰਿੰਦਰ ਸਿੰਘ ਵੀ ਅਮਰਤਾਰੀ ਤੇ ਗੁਰਦੁਆਰਾ ਸਾਹਿਬ ਤੋਂ ਆ ਰਿਹਾ ਹੈ ਗੁਰਪ੍ਰੀਤ ਸਿੰਘ ਹਰੀ ਉਹ ਵੀ ਅਮਰਤਾਰੀ ਤੇ ਗੁਰਦੁਆਰਾ ਸਾਹਿਬ ਤੋਂ ਆ ਰਿਹਾ ਹੈ ਤੇ ਜਗਮੋਨ ਸਿੰਘ ਵੀ ਜਿਹੜਾ ਕੈਨੇਡਾ ਵਾਲਾ ਅਮਰਤਾਰੀ ਜਿਹਨੂੰ ਦੀ ਧਮਕੀ ਦਿੱਤੀ ਮਾਰਨ ਦੀ ਫਿਰ ਤੁਸੀਂ ਆਪਣੇ ਬੰਦੇ ਵੇਖੋ ਠੀਕ ਹੈ ਉਹਨਾਂ ਦੇ ਕਿਰਦਾਰ ਵੇਖੋ ਮੈਂ ਨੀਜੀ ਗੱਲਾਂ ਤੇ ਇਹਦੇ ਜਾਂਦਾ ਨਹੀਂ ਜੀ ਚਲ ਜੀਏ ਤੇ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ ਫਿਰ ਤੁਸੀਂ ਕਦੇ ਗਾਤਰਾ ਪਾ ਲੈਂਦੇ ਹੋ ਕਦੇ ਗਾਤਰਾ ਲਾ ਲੈਂਦੇ ਹੋ ਕਿਰਪਾਨ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਅਮਰ ਛਕਿਆ ਕਿ ਭਾਈ ਨਹੀਂ ਛਕਿਆ ਉਹ ਘਰ ਦਾਲ ਤੇ ਸਾਰਿਆਂ ਨੇ ਗਾਤਰਾ ਪਾ ਲਿਆ ਤੁਸੀਂ ਫੋਣ ਦੀ ਕਹਿੰਦੇ ਉਹਨੇ ਗਾਤਰਾ ਨਹੀਂ ਪਾਇਆ ਤੁਹਾਡੇ ਦੂਜੇ ਬੇਟੇ ਨੇ ਸਾਨੂੰ ਇਤਰਾਜ਼ ਨਹੀਂ ਹੈ ਜੋ ਗਾਤਰਾ ਨਹੀਂ ਪਾਉਂਦਾ ਪਰ ਤੁਸੀਂ ਆ ਪਖੰਡ ਕੀ ਕਰਦੇ ਪਏ ਹੋ ਜੀ ਉਹ ਨਸ਼ੇ ਕਰਦਾ ਵਾ ਅਸੀਂ ਤੇ ਕਹਿੰਨੀ ਉਹ ਸਿਗਰੇਟਾ ਰੀ ਪੀਂਦਾ ਤੁਹਾਡਾ ਭਰਾ ਅਸੀਂ ਕਹਿੰਦੇ ਜੋ ਵੀ ਉਹਨੂੰ ਹੋ ਸਕਦਾ ਹਰ ਪ੍ਰਕਾਰ ਦਾ ਨਸ਼ਾ ਕਰਦਾ ਹੈ ਇਹ ਕੰਨੀ ਆ ਪਰ ਇਹ ਜੇ ਤੁਹਾਡਾ ਕਸੂਰ ਨਹੀਂ ਹੈਗਾ ਪਰ ਉਹਨੂੰ ਗਾਤਰੇ ਪਵਾ ਕੇ ਸਟੇਜਾਂ ਤੇ ਤੇ ਨਾਲ ਸਾਂਝੀਆਂ ਕਰਾਉ ਸਟੇਜਾਂ ਤੁਹਾਡਾ ਨਹੀਂ ਕਸੂਰ ਜੀ ਉਹ ਭਰਾ ਤੁਹਾਡੇ ਹੱਕ ਚ ਨਹੀਂ ਹੈਗਾ ਤੁਹਾਡਾ ਨਹੀਂ ਕਸੂਰ ਕੋਈ ਸੀ ਨਹੀਂ ਸਹੀ ਰਹਿਦਾ ਪਰ ਤੁਸੀਂ ਉਹਨੂੰ ਝੂਠੇ ਗਾਤਰੇ ਕਿਉਂ ਪਵਾਉਂਦੇ ਹੋ ਤੇ ਪਵਾਉਂਦੇ ਹੋ ਕਦੀ ਲਵਾਉਂਦੇ ਹੋ ਤੁਸੀਂ ਇੱਕ ਫੈਸਲਾ ਕਰੋ ਨੇ ਅਮਰ ਸ਼ੱਕਿਆ ਹੋਇਆ ਜਾਂ ਨਹੀਂ ਸ਼ੱਕਿਆ ਹੋਇਆ ਅਸੀਂ ਉਹਨੂੰ ਵੀਡੀਓ ਤੁਹਾਨੂੰ ਪੇਸ਼ ਕਰਤੀ ਉਹਨੇ ਗਾਤਰਾ ਪਾਇਆ ਹੋਇਆ ਤੇ ਕਈ ਤਸਵੀਰਾਂ ਪੇਸ਼ ਕਰਤੀ ਇੱਥੇ ਗਾਤਰਾ ਪਾਇਆ ਤੁਸੀਂ ਕਹਿਆ ਵੀ ਉਹਨੇ ਗਾਤਰਾ ਨਹੀਂ ਪਾਇਆ ਹੁਣ ਤੁਸੀਂ ਫੈਸਲਾ ਕਰੋ ਆਪਣਾ ਸਪੋਕਸਪਰਸ ਜਿਹੜਾ ਬੁਲਾਰਾ ਉਹਦੇ ਰੇ ਬਿਆਨ ਦਿਵਾਓ ਹੁਣ ਕਿ ਉਹ ਅਮਰ ਸ਼ੱਕਿਆ ਕਿ ਨਹੀਂ ਸ਼ੱਕਿਆ ਫਿਰ ਅਗਲੀ ਗੱਲ ਇਹ ਕਿ ਵੈਸੇ ਵੈਸੇ ਦੇ ਵਾਰਸ ਜਿਹੜੇ ਆ ਨਾ ਇਹ ਰੁਲਦਾ ਸਿੰਘ ਦੇ ਵੀ ਆ ਰੁਲਦਾ ਸੌਂਦੇ ਤੇ ਇਹ ਵਾਰਸ ਪਰਿਵਾਰ ਦੇ ਵੀ ਆ ਇਹ ਵਾਰਸ ਪੰਜਾਬ ਦੇ ਨਹੀਂ ਹੈਗੇ ਇਨਾਂ ਦੇ ਬਾਕੀ ਜਿਹੜੇ ਬੰਦੇ ਆ ਨਾ ਕਈ ਕਹਿੰਦੇ ਆ ਕਿ ਮੈਂ ਉਹਨਾਂ ਤੋਂ ਜੈਲਸ ਫੀਲ ਕਰਦਾ ਮੇਰੀ ਟੋਨ ਇਦਾਂ ਦੀ ਹੋ ਸਕਦੀ ਆ ਤੱਥ ਦੱਸੋ ਮੈਂ ਤੁਹਾਨੂੰ ਪਸੰਦ ਨਹੀਂ ਕਰਦਾ ਤੇ ਉਹ ਉਹਦਾ ਜਿਹੜਾ ਆਧਾਰ ਆ ਉਹ ਕੋਈ ਸ਼ੱਕ ਨਹੀਂ ਹੈਗਾ ਕੋਈ ਅੰਡਰਸਟੈਂਡਿੰਗ ਵੀ ਨਹੀਂ ਹੈਗੀ ਉਹ ਤੱਥ ਆ ਤੱਥਾਂ ਦੇ ਆਧਾਰ ਤੇ ਮੈਂ ਤੁਹਾਨੂੰ ਪਸੰਦ ਨਹੀਂ ਕਰਦਾ ਤੁਸੀਂ ਝੂਠੇ ਹੋ ਤੇ ਤੁਸੀਂ ਨੁਕਸਾਨ ਕਰਦੇ ਪਏ ਹੋ ਸਿੱਖ ਸਾਈਕੀ ਦਾ ਤੁਸੀਂ ਸਿੱਖ ਹਿਸਟਰੀ ਦੇ ਉੱਤੇ ਤੁਸੀਂ ਮਤਲਬ ਜਿਹੜੇ ਜਿਹੜੇ ਕਿਰਦਾਰ ਵਾਲੇ ਬੰਦਿਆਂ ਨੂੰ ਤੁਸੀਂ ਨੀਵਾ ਕਰਕੇ ਆਪ ਵੱਡਾ ਹੋਣਾ ਚਾਹੁੰਦੇ ਹੋ ਮੈਂ ਇਸ ਗੱਲ ਦਾ ਸਖਤ ਵਿਰੋਧੀ ਤੇ ਮੈਨੂੰ ਕੋਈ ਪ੍ਰਵਾਹ ਨਹੀਂ ਆ ਕਿ ਤੁਸੀਂ ਕੀ ਕਰਦੇ ਹੋ ਮੇਰੇ ਖਿਲਾਫ ਮੈਂ ਤਾਂ ਸੱਚ ਬੋਲਣਾ ਫਿਰ ਬਿੱਲ ਵਿੱਚ ਜਿਹਦਾ ਜ਼ਿਕਰ ਕੀਤਾ ਸੀ ਤੁਸੀਂ ਗਾਤਰਾ ਦਾ ਪਤਾ ਨਹੀਂ ਤੁਹਾਡਾ ਕੋਖੜਦਾਲ ਤੁਹਾਡੀ ਝੂਠੀ ਸੀ ਸਰਕਾਰੀ ਬੰਦੇ ਨਾਲ ਤੁਹਾਡਾ ਉੱਠਣਾ ਬੈਠਣਾ ਵਾ ਨਸ਼ਾ ਤੁਸੀਂ ਕਰਦੇ ਹੋ ਝੂਠੀ ਸਾਥਾਂ ਤੇ ਬੋਲਦੇ ਹੋ ਪਰਿਵਾਰ ਹੀ ਸਾਰਾ ਅੱਗੇ ਸਟੇਜਾਂ ਤੇ ਹਰ ਜਗ੍ਹਾ ਪਰਿਵਾਰ ਦੀ ਪੋਲਿਟਿਕਸ ਆ ਮੈਨਿਪੂਲੇਸ਼ਨ ਆ ਨੈਪੋਟਿਜ਼ਮ ਆ ਫਿਰ ਤੁਸੀਂ ਸਿੱਖਾਂ ਨੂੰ ਇੱਕ ਬੇਨਤੀ ਆ ਕਿ ਆਪਾਂ ਸਾਰਾ ਦਿਨ ਰਾਜਨੀਤੀ ਦੀ ਗੱਲਾਂ ਨਾ ਕਰੀ ਜੰਨੇ ਆ ਅਪਾ ਸਮਝਦੇ ਕਿ ਉਹ ਨਹੀਂ ਉਹਦੀਆਂ ਜਿਹੜੀਆਂ ਮੁੱਢਲੀਆਂ ਚੀਜ਼ਾਂ ਨੇ ਜੇ ਕੋਈ ਸਾਡੇ ਰਗਾ ਬੰਦਾ ਇਤਰਾਜ ਕਰਦਾ ਤੁਸੀਂ ਕਹਿ ਦਿੰਦੇ ਉਹ ਮਸਾ ਕੌਮ ਨੂੰ ਆਗੂ ਮਿਲਿਆ ਤੁਸੀਂ ਸਵਾਲ ਕਰਦੇ ਹੋ ਪਹਿਲਾਂ ਮਸਾ ਤੁਹਾਨੂੰ ਦਾदू왈 ਸਿੰਘ ਮਿਲਿਆ ਸੀ ਮਸਾ ਸ਼ਸ਼ੀਕੰਤ ਮਿਲਿਆ ਸੀ ਮਸਾ ਹੀ ਤੁਹਾਨੂੰ ਕੁਮਰ ਵਿਜੇ ਪ੍ਰਤਾਪ ਮਿਲਿਆ ਸੀ ਫਿਰ ਮਸਾ ਮਸਾ ਭਗਵੰਤ ਮਾਨ ਮਿਲਿਆ ਫਿਰ ਮਸਾ ਮਸਾ ਕੇਦਰੀਵਾਲ ਮਿਲਿਆ ਹੁਣ ਮਸਾ ਹੀ ਅਮਰਤਪਾਲ ਸਿੰਘ ਮਿਲ ਗਿਆ ਇਹ ਜਿਹੜੇ ਮਸਾ ਤੁਹਾਨੂੰ ਬੰਦੇ ਮਿਲਦੇ ਆ ਸਵਾਲਾਂ ਨਾਲ ਹੀ ਖਤਮ ਹੋ ਜਾਂਦੇ ਆ ਝੂਠ ਕੀ ਵਿਗਾੜ ਲੂ ਉਹਨਾਂ ਦਾ ਝੂਠ ਤੇ ਕਈ ਬੋਲੀ ਜਾਣਗੇ ਕੱਲ ਜਿਹੜੀ ਆ ਗੱਲ ਕਹਿ ਰਹੇ ਆ ਇਹਨਾਂ ਨਾਲ ਤੁਹਾਡਾ ਬੰਦਾ ਖਤਮ ਹੁੰਦਾ ਵਾ ਇਹ ਸੱਚ ਸੱਚ ਨਾ ਸਿੱਖ ਸਿੱਖ ਨੂੰ ਨਾ ਮਾਰੇ ਦੇ ਕੰਮ ਕਰ ਦੇਣਾ ਹਾਰੀ ਹੈ ਫਿਰ ਜਿਹੜਾ ਭਾਜਪਾ ਦਾ ਵੇਖੋ ਏਜੰਡਾ ਹੈਗਾ ਖੇਤਰੀ ਪਾਰਟੀਆਂ ਖਤਮ ਕਰਨਾ ਇਹ ਵੀ ਆਪਾਂ ਵੇਰਵਾ ਨਹੀਂ ਆਪਾਂ ਕਤਲ ਦੀ ਗੱਲ ਕਰਨੀ ਸੀ ਸੋ ਵੈਸੇ ਦੱਸ ਦਈਏ ਕਿ ਸ਼ਿਵ ਸੈਨਾ ਨੇ ਜਿਵੇਂ ਉਹਦੇ ਠਾਕਰੇ ਨੂੰ ਪਾਸੇ ਕਰਕੇ ਇੱਕ ਨਾ ਸ਼ਿੰਦੇ ਨੂੰ ਅੱਗੇ ਕੀਤਾ ਸੀ ਤੇ ਸ਼ਰਧ ਪੁਵਾਰ ਨੂੰ ਪਾਸੇ ਕਰਕੇ ਦੂਜੇ ਪਾਸੇ ਅਜੀਤ ਪੁਵਾਰ ਨੂੰ ਖੜਾ ਕੀਤਾ ਸੀ ਸੋ ਉਹਨਾਂ ਨੇ ਸੈਂਟਰਲਾਈਜ਼ੇਸ਼ਨ ਜਿਹੜੀ ਆ ਉਹ ਲਾਗੂ ਕਰਨਾ ਚਾਹੁੰਦੇ ਆ ਉਹ ਕਿਸੇ ਨਾ ਪਾਰਟਨਰਸ਼ਿਪ ਨਹੀਂ ਚਾਹੁੰਦੇ ਉਹ ਚਾਹੁੰਦੇ ਆਪਣੇ ਨੌਕਰ ਰੱਖਣਾ ਉਹ ਬਾਦਲ ਨਹੀਂ ਚਾਹੁੰਦੇ ਉਹ ਚਾਹੁੰਦੇ ਆ ਦਾਦੂਵਾਲ ਦਾਦੂਵਾਲ ਤੇ ਬਾਦਲ 'ਚ ਕੀ ਫਰਕ ਆ ਬਾਦਲ ਇੱਕ ਥਿਰ ਸੀ ਜਿਹੜੀ ਆਰਐਸ ਤੇ ਭਾਜਪਾ ਨਾਲ ਸਮਝੌਤਾ ਕਰਦੀ ਸੀ ਉਸ ਸਮਝੌਤੇ ਦੀ ਅਨੁਪਾਤ ਜਿਹੜੀ ਉਹ ਰੇਸ਼ਿਓ ਆ ਵਾਧ ਘਟ ਹੋ ਸਕਦੀ ਐ ਸਾਨੂੰ ਪਤਾ ਨਹੀਂ ਉਹ 50 50 ਹੀ 60 40 ਹੀ ਜਾਂ 30 70 ਹੀ ਜਾਂ ਕਿੰਨੀ ਪਰ ਹੁਣ ਉਹ ਚਾਹੁੰਦੇ ਆ ਵੀ ਸਾਰੇ ਬੰਦੇ ਸਾਡੇ ਵਰਕਰ ਹੋਣ ਪੇਡ ਵਰਕਰ ਹੋਣ ਉਹ ਕਾਮੇ ਹੋਣ ਸਾਡੇ ਉਹ 1% ਵੀ ਪਾਰਟਨਰਸ਼ਿਪ 'ਚ ਨਾ ਹੋਣ ਬੁਲੈਂਸ ਜਾਂ ਗੱਠਜੋੜ ਜਾਂ ਪਾਰਟਨਰਸ਼ਿਪ ਨਹੀਂ ਚਾਹੀਦੀ ਇਹ ਫਰਕ ਆ ਇਹ ਨਵਾਂ ਦਾਦੂ ਵਾਲਾ ਆ ਮਸ਼ਹੂਰ ਦਾਦੂ ਵਾਲਾ ਸੋ ਦੂਜਾ ਸਵਾਲ ਇਹ ਆ ਕਿ ਕੀ ਬੁਲਾਰਾ ਹੋਣਾ ਹੀ ਇੱਕ ਲੀਡਰਸ਼ਿਪ ਦਾ ਇਕਲੌਤਾ ਗੁਣ ਹੋਣਾ ਚਾਹੀਦਾ ਉਹ ਬੁਲਾਰੇ ਨੂੰ ਮਸ਼ਹੂਰ ਕਰਤਾ ਆਮ ਲੋਕਾਂ ਨੇ ਤੇ ਦੂਜਿਆਂ ਨੇ ਇੰਡੀਅਨ ਮੀਡੀਆ ਨੇ ਜਿਹੜੇ ਫਾਲੋਅਰ ਹੀ ਆ ਆਮ ਪਬਲਿਕ ਦੇ ਫਾਲੋਅਰ ਹੁੰਦੀ ਆ ਜਿਹੜੇ ਬੰਦੇ ਕੋਈ ਕ੍ਰੀਏਟ ਕਰ ਸਕਦੇ ਆ ਬੋਲ ਸਕਦੇ ਆ ਗੱਲ ਨੂੰ ਨੈਰੇਟਿਵ ਬਿਲਡ ਕਰ ਸਕਦੇ ਆ ਉਹਨਾਂ ਨੂੰ ਗਾਲਾਂ ਕੱਢ ਕੇ ਚੁੱਪ ਕਰਾਤਾ ਹਣਾ ਇਹ ਕੈਟਾਗਰੀ ਬੀ ਕੈਟਾਗਰੀ ਚੋਂ ਪਿਆ ਸੀ ਕੈਟਾਗਰੀ ਨੂੰ ਫਿਰ ਨੈਰੇਟਿਵ ਤੁਹਾਡੇ ਵੱਲੋਂ ਬਣੇ ਬਣਾਏ ਆ ਰਹੇ ਆ ਜਿਹੜੀ ਸਥਾਪਿਤੀ ਦੀ ਲੋਡ ਹੁੰਦੀ ਆ ਕਮਜ਼ੋਰ ਬੰਦਿਆਂ ਨੂੰ ਸਥਾਪਿਤ ਕਰਨ ਉਹ ਜਿਨ੍ਹਾਂ ਦੇ ਪੱਲੇ ਕੁਝ ਨਹੀਂ ਹੁੰਦਾ ਉਹਨਾਂ ਨੂੰ ਹੀਰੋ ਬਣਾਉਣਗੇ ਉਹਨਾਂ ਦਾ ਫਾਇਦਾ ਕਿਉਂਕਿ ਉਹਨਾਂ ਦਾ ਕੁਝ ਕਰ ਨਹੀਂ ਸਕਦਾ